ਤੁਸੀਂ ਜੁੜੇ ਹੋ Real Fact News ਦੇ ਨਾਲ, ਮੈਂ ਪ੍ਰਦੀਪ ਢਿੱਲੋਂ। ਇਸ ਵਕਤ ਅਸੀਂ ਪਹੁੰਚੇ ਹਾਂ ਥਾਣਾ ਨਿਹਾਲ ਸਿੰਘ ਵਾਲਾ ਦਾ ਪਿੰਡ ਹੈ ਪੱਤੋ ਹੀਰਾ ਸਿੰਘ। ਪੱਤੋ ਹੀਰਾ ਸਿੰਘ ਦੇ ਵਿੱਚ ਅੱਜ ਅ, ਪੰਚਾਇਤ ਮੈਂਬਰ ਦੀ ਚੋਣ ਲੜ ਰਹੀ ਮਹਿਲਾ, ਉਹਨਾਂ ਦੇ ਪਰਿਵਾਰ ਵੱਲੋਂ ਅੱਜ ਮੀਡੀਆ ਦੇ ਨਾਲ ਰਾਬਤਾ ਕੀਤਾ ਗਿਆ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਕਿ ਕੀ ਮਸਲਾ ਹੈ, ਅ, ਕੀ ਕਾਰਨ ਹੈ ਕਿ ਅੱਜ ਇਹਨਾਂ ਨੂੰ ਅ, ਜਿਹੜਾ ਮੀਡੀਆ ਨਾਲ ਰਾਬਤਾ ਕਰਨਾ ਪਿਆ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੰਪੂਰਨ ਸਿੰਘ ਹੈ ਜੀ, ਪਿੰਡ ਪੱਤੋ ਹੀਰਾ ਸਿੰਘ, ਹਲਕਾ ਇੰਚਾਰਜ ਬਹੁਜਨ ਸਮਾਜ ਪਾਰਟੀ।
ਸੰਪੂਰਨ ਸਿੰਘ ਜੀ, ਕੀ ਮਸਲਾ ਹੈ ਅੱਜ ਜਿਹੜਾ ਤੁਸੀਂ ਇਕੱਠ ਕੀਤਾ ਹੈ ਤੇ ਮੀਡੀਆ ਨਾਲ ਜਿਹੜਾ ਸਾਨੂੰ ਬੁਲਾਇਆ ਹੈ ਮੀਡੀਆ ਨੂੰ?
ਅੱਜ ਇਸ ਵਾਸਤੇ ਮੇਰੀ ਨੂੰਹ ਇਲੈਕਸ਼ਨ ਲੜ ਰਹੀ ਹੈ, ਮੈਂ ਸਰ ਦਾ ਮੈਂਬਰੀ ਦਾ ਪੰਚਾਇਤ ਮੈਂਬਰ, ਉਹਦੇ ਸਬੰਧ ਦੇ ਵਿੱਚ ਅੱਜ ਸਭ ਹਰ ਇੱਕ ਬੰਦੇ ਨੂੰ ਅਧਿਕਾਰ ਆ ਵੀ ਇਲੈਕਸ਼ਨ ਕੋਈ ਵੀ ਬੰਦਾ ਲੜ ਸਕਦਾ।
ਜੀ।
ਅੱਜ ਪੁਲਿਸ ਦੇ ਰਾਹੀਂ ਸਾਨੂੰ ਡਰਾਇਆ ਧਮਕਾਇਆ ਜਾਂਦਾ, ਇਹ ਚੀਜ਼ ਨਹੀਂ ਹੋਣੀ ਚਾਹੀਦੀ ਗੀ। ਹੱਕ ਸਭ ਨੂੰ ਅੱਗੇ, ਹਰ ਕੋਈ ਵੀ ਬੰਦਾ ਇਲੈਕਸ਼ਨ ਲੜ ਸਕਦਾ।
ਹੂੰ ਕੀ ਹੋਇਆ, ਮਸਲਾ ਕੀ ਹੋਇਆ?
ਮਸਲਾ ਕਿ ਪੁਲਿਸ ਸਾਡੇ ਉਹ ਕੈਮਰੇ ਤੇ ਲਾਹ ਕੇ ਲੈ ਗਏ।
ਕਦੋਂ ਦੀ ਗੱਲ ਹੈ?
ਅੱਜ ਨੌਂ ਵਜੇ ਦੀ ਗੱਲ ਹੈ ਜੀ ਇਹ।
ਅੱਜ ਸਵੇਰੇ?
ਅੱਜ ਸਵੇਰ ਜੀ।
ਹਾਂ, ਕਿੱਥੋਂ ਦੀ ਪੁਲਿਸ?
ਉੱਥੋਂ ਮਹਿਣਾ ਥਾਣੇ ਦੀ ਹੈ ਜੀ।
ਹੂੰ।
ਉਹ ਐਸਆਈ ਦਾ ਨਾਂ ਕੀ ਹੈ? ਗੁਰਜੀਤ ਸਿੰਘ। ਹਾਂਜੀ, ਗੁਰਜੀਤ ਸਿੰਘ ਐਸਆਈ ਸੀ, ਨਾਲ ਇੱਕ ਹੌਲਦਾਰ ਸੀਗਾ ਤੇ ਦੋ ਤਿੰਨ ਹੋਰ ਮੁਲਾਜ਼ਮ ਆ ਜੀ। ਉਹ ਕਹਿੰਦੇ ਜੀ ਤੁਹਾਡੇ ਕੋਲ ਨਜਾਇਜ਼ ਅਸਲਾ, ਨਜਾਇਜ਼ ਤੁਹਾਡੇ ਕੋਲ ਅਸਲਾ। ਵੀ ਸਾਡੇ ਤੋਂ ਨਜਾਇਜ਼ ਕਿੱਥੋਂ ਕਿੱਥੋਂ ਜਦ ਤਾਂ ਫੜਨ ਸਾਡੇ ਕੋਲ ਨਜਾਇਜ਼, ਸਾਡੇ ਕੋਲ ਕੋਈ ਨਜਾਇਜ਼ ਨਾ ਕੋਈ ਸਾਡੇ ਕੋਲ ਨਜਾਇਜ਼ ਬੰਦਾ ਆਉਂਦਾ ਤੇ ਨਾ ਕੋਈ ਪਿੰਡ ਵਾਲੇ ਆ। ਬਸ ਇਲੈਕਸ਼ਨ ਚੱਲ ਰਿਹਾ, ਪਿੰਡ ਵਾਲੇ ਮੁ- ਇਕੱਠੇ ਹੋਣਗੇ ਜੀ, ਇਹ ਤਾਂ ਹਰ ਤੋਂ ਬਾਅਦ ਇਕੱਠੇ ਤੋਂ ਬਿਨਾਂ ਤਾਂ ਵੋਟ ਨਹੀਂ ਪੈਂਦੀ ਜੀ। ਡੀਵੀਆਰ ਲਾਹ ਕੇ ਲੈ ਗਏ ਸੀ ਤੇ ਰਾਹ ਚੋਂ ਖੋਹ ਕੇ ਲਿਆਂਦੀ ਉਹਨਾਂ ਤੋਂ ਮਗਰ ਗੱਡੀ ਲਾ ਕੇ ਬਿਜਲੀ ਘਰ ਦੇ ਕੋਲ।
ਹੂੰ ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਜਿਹੜੇ ਆ ਜਿੰਨੇ ਵੀ ਇਲੈਕਸ਼ਨ ਹੋ ਰਹੇ ਆ ਆਜ਼ਾਦ ਹੋਣੇ ਚਾਹੀਦੇ ਆ, ਕਿਸੇ ਪੁਲਿਸ ਦਾ ਦਬਾਅ ਨਹੀਂ ਹੋਣਾ ਚਾਹੀਦਾ, ਨਾ ਕਿ ਪਿੰਡ ਵਾਲੇ ਕਿਸੇ ਚੌਧਰੀਆਂ ਦਾ ਹੋਣਾ ਚਾਹੀਦਾ। ਇਹ ਸਾਰੇ ਪੁਲਿਸ ਨਾਲ ਮਿਲੀ ਜੁਲੀ ਸਿਆਸਤ ਚੱਲ ਰਹੀ ਹੈ, ਇਹ ਨਹੀਂ ਹੋਣੀ ਚਾਹੀਦੀ। ਜਿੰਨੇ ਇਲੈਕਸ਼ਨ ਆਜ਼ਾਦ ਹੋਣੇ ਚਾਹੀਦੇ ਆ, ਹਰ ਇੱਕ ਬੰਦੇ ਨੂੰ ਅਧਿਕਾਰ ਹੈ ਇਲੈਕਸ਼ਨ ਲੜਨ ਦਾ।
ਜੀ।
ਸਰ, ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਵੋਟ ਦੇਖੋ, ਅ, ਚੋਣਾਂ ਲੜਨ ਦਾ ਅਧਿਕਾਰ ਤਾਂ ਸਾਰਿਆਂ ਨੂੰ ਹੀ ਹੈਗਾ ਤੇ ਸਾਨੂੰ ਨਜਾਇਜ਼ ਤੌਰ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਜਦੋਂ ਪੁਲਿਸ ਆਈ ਆ ਮਹਿਣੇ ਤੋਂ ਤੇ ਉਦੋਂ ਅਸੀਂ ਇਕੱਲੀਆਂ ਲੇਡੀਜ਼ ਸੀਗੀਆਂ ਘਰੇ, ਸਾਨੂੰ ਬਹੁਤ ਡਰਾਇਆ ਧਮਕਾਇਆ ਗਿਆ, ਅਸਲਾ ਕੱਢੋ, ਆਏ ਕਰੋ, ਜਿਉ ਕਰੋ। ਜਦੋਂ ਸਾਡੇ ਕੋਲ ਹੈ ਹੀ ਨਹੀਂ, ਅਸੀਂ ਕਸ- ਕਿੱਥੋਂ ਦਈਏ? ਫਿਰ ਸਾਡਾ ਧੱਕੇ ਦੇ ਨਾਲ ਹੀ ਡੀਵੀਆਰ ਲਾਹ ਕੇ ਲੈ ਗਏ। ਅਸੀਂ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਸਾਡੀ ਇੱਕ ਨਹੀਂ ਗੱਲ ਸੁਣੀ, ਸਾਨੂੰ ਬਹੁਤ ਕੁਝ ਬੋਲੇ ਆ ਉਹ। ਫਿਰ ਬਿਜਲੀ ਘਰ ਦੇ ਕੋਲ ਜਾ ਕੇ ਤੇ ਉਹ ਵਾਪਸ ਕਰ ਗਏ ਡੀਵੀਆਰ। ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਸਾਡੇ ਤੇ ਜਿਹੜਾ ਵਾਧੂ ਆ ਜਿਹੜਾ ਦਬਾਅ ਪਾਇਆ ਜਾ ਰਿਹਾ, ਉਹ ਨਾ ਪਾਵਿਆ ਜਾਵੇ।
ਇਹ ਵੀ ਜਿਹੜਾ ਹੱਕ ਆ ਸਭ ਨੂੰ ਮਿਲਣਾ ਚਾਹੀਦਾ, ਕਿਸੇ ਨਾਲ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ ਗੀ। ਤੇ ਜਿਹੜੀ ਜ਼ਬਰਦਸਤੀ ਘਰਾਂ ਦੇ ਵਿੱਚੋਂ ਵੇਖੋ ਕੈਮਰਿਆਂ ਦਾ ਲਾ ਕੇ ਲਿਜਾਇਆ ਜਾ ਸਕਦਾ, ਇਹ ਨਹੀਂ ਜਾ ਸਕਦਾ ਗਾ ਲਿਜਾਇਆ।
ਜੀ।
ਹਾਂਜੀ, ਵੀ ਜਿਹੜੀ ਵੀ ਜੋ ਵੀ ਚੋਣ ਕਰਨੀ ਆ, ਆਪਾਂ ਕਿਸੇ ਨਾਲ ਆਪਣੀ ਕੋਈ ਵਿਰੋਧਤਾ ਨਹੀਂ ਗੀ, ਕੋਈ ਦੁਸ਼ਮਣੀ ਗੀ, ਸਾਰੇ ਆਪਣੇ ਆਪ ਦੇ ਭੈਣ ਭਰਾ ਹੈ। ਇਹ ਹੱਥ ਬੰਨ ਕੇ ਬੇਨਤੀ ਹੈ, ਕਿਸੇ ਨਾਲ ਧੱਕਾਸ਼ਾਹੀ ਨਹੀਂ ਹੋਣੀ ਚਾਹੀਦੀ।
ਪੁਲਿਸ ਆਉਂਦੀ ਹੈ ਸਵੇਰੇ ਔਰ ਇਹਨਾਂ ਦੇ ਜਿਹੜਾ ਕੈਮਰੇ ਡੀਵੀਆਰ ਲਾ ਕੇ ਲੈ ਜਾਂਦੇ ਆ, ਜਿਸ ਤੋਂ ਬਾਅਦ ਇਹਨਾਂ ਵੱਲੋਂ ਡੀਵੀਆਰ ਹੈ ਜਿਹੜਾ ਪੁਲਿਸ ਤੋਂ ਵਾਪਸ ਕਰਵਾਇਆ ਜਾਂਦਾ ਹੈ। ਤੁਸੀਂ ਗੱਲਬਾਤ ਸਾਰੀ ਸੁਣੀ ਹੈ। ਪੰਚਾਇਤ ਮੈਂਬਰ ਦੀ ਚੋਣ ਲੜ ਰਹੇ ਭੈਣ ਜੀ ਦਲਜੀਤ ਕੌਰ ਔਰ ਉਹਨਾਂ ਦੇ ਸਹੁਰਾ ਸਾਹਿਬ ਸੰਪੂਰਨ ਸਿੰਘ ਪੱਤੋ, ਜਿਹੜੇ ਅ, ਬਹੁਜਨ ਸਮਾਜ ਪਾਰਟੀ ਦੇ ਆਗੂ ਵੀ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਤੇ ਜਿਹੜਾ ਪੁਲਿਸ ਵੱਲੋਂ ਦਬਾਅ ਪਾਇਆ ਜਾ ਰਿਹਾ। ਪੁਲਿਸ ਸਵੇਰੇ ਆਉਂਦੀ ਹੈ, ਡੀਵੀਆਰ ਲਾ ਕੇ ਲੈ ਜਾਂਦੀ ਹੈ ਔਰ ਇਸ ਤਰ੍ਹਾਂ ਸਾਨੂੰ ਜਿਹੜਾ ਡਰਾਇਆ ਧਮਕਾਇਆ ਜਾ ਰਿਹਾ ਹੈ। ਸੋ ਇਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਅ, ਸਾਨੂੰ ਜਿਹੜੀ ਇਲੈਕਸ਼ਨ ਹੈ, ਜੋ ਕਿ ਲੋਕਤਾਂਤਰਿਕ ਅਧਿਕਾਰ ਹੈ, ਉਹ ਦਿੱਤਾ ਹੋਇਆ ਹੈ ਕਾਨੂੰਨ ਨੇ, ਤੇ ਸਾਨੂੰ ਜਿਹੜੀ ਚੋਣ ਅਮਨ ਅਮਾਨ ਨਾਲ ਲੜਨ ਦਿੱਤੀ ਜਾਵੇ। ਕੈਮਰਾ ਪਰਸਨ ਲੱਖੀ ਬਰਾੜ ਦੇ ਨਾਲ ਪਿੰਡ ਪੱਤੋ ਹੀਰਾ ਸਿੰਘ ਤੋਂ Real Fact News ਲਈ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼ ਰਿਪੋਰਟ।